ਦੂਰ ਕਹਾਂ ਤਜ ਜਾਏ, ਤੂੰ ਆਪਣੇ ਮੂਲ ਨੂੰ ਛੱਡ ਕੇ ਹਿਰਦੇ ਨੂੰ, ਜਿਹਦੇ ਨਾਲ ਤੈਂ ਰਲ ਕੇ ਇੱਕ ਹੋਣਾ, ਜਿੱਥੋਂ ਤੇਰੀ ਹੋਂਦ ਹੈ, ਉਹਨੂੰ ਛੱਡ ਕੇ ਤੂੰ ਦੂਰ ਜਾਂਦਾ, ਫਿਰ ਉਹਨੂੰ ਬਾਹਰ ਟੋਲਦਾ ਫਿਰਦਾ,
ਜਾ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਹੇ।
ਢੂੰਡਦਾ ਹੀ ਫਿਰਦਾ। ਨਾ, ਤੈਨੂੰ ਕਹਿ ਦਿੱਤਾ ਨਾ ਬਾਹਰ ਹੈ, ਫਲਾਣੇ ਤੀਰਥ ਤੇ ਮਿਲਿਆ ਸੀ, ਚਿੱਤਰਕੂਟ ਦੇ ਘਾਟ ਤੇ ਮਿਲਿਆ ਸੀ ਰਾਮਚੰਦਰ, ਤੁਲਸੀਦਾਸ ਨੂੰ ਝੂਠੀ ਸਾਖੀ ਬਣਾ ਲਈ, ਝੂਠ ਬੋਲਤਾ, ਲੋਕ ਹੁਣ ਟੋਲਦੇ ਫਿਰਦੇ ਨੇ। ਬਹੁਤ ਵਾਰ ਦਰਸ਼ਨ ਕਹਿੰਦੇ ਦਿੱਤੇ ਰਾਮਚੰਦਰ ਨੇ, ਪਰ ਉਹਨੂੰ ਪਤਾ ਹੀ ਨਹੀਂ ਲੱਗਿਆ ਤੁਲਸੀਦਾਸ ਨੂੰ। ਫਿਰ ਤੋਤਾ ਬਣ ਕੇ ਦੱਸਿਆ, ਉਹ ਤੁਲਸੀਦਾਸ ਚੰਦਨ ਘਸਾ ਰਿਹਾ, ਸੰਤ ਆ ਤਿਲਕ ਲਾ ਰਹੇ ਨੇ। ਕਹਿੰਦੇ ਰਾਮਚੰਦਰ ਵੀ ਆ ਕੇ ਬਹਿ ਗਿਆ ਸੰਤ ਦੇ ਭੇਸ 'ਚ, ਨਾਲ ਲక్ష్ਮਣ ਹੈ, ਨਾਲ ਸੀਤਾ ਹੈ। ਤੋਤਾ ਬਣ ਕੇ ਬੋਲਦਾ ਹਨੂਮਾਨ, ਚਿੱਤਰਕੂਟ ਕੇ ਘਾਟ ਪੈ ਭਈ ਸੰਤਨ ਕੀ ਭੀੜ, ਤੁਲਸੀਦਾਸ ਚੰਦਨ ਘਿਸੈ ਤਿਲਕ ਕਰੇ ਰਘੁਵੀਰ। ਐਸ ਝੂਠ ਤੇ ਅੱਜ ਦੁਨੀਆ ਵਿਸ਼ਵਾਸ ਕਰਦੀ ਹੈ, ਇਹ ਫਰਾਡ ਤੇ ਝੂਠ ਤੇ ਦੁਨੀਆ ਵਿਸ਼ਵਾਸ ਕਰਦੀ ਹੈ। ਔਰ ਬੜੇ ਬੜੇ ਸੰਤ ਇਹ ਝੂਠ ਨੂੰ ਦਾਅਵੇ ਨਾਲ ਕਹਿ ਰਹੇ ਨੇ ਵੀ ਗੱਲ ਸੱਚੀ ਹੈ। ਲੋਕ ਕੀ ਕਰਨ, ਬਾਹਰ ਟੋਲਣਾ ਕੀ ਕਰਨ, ਕੀ ਕਰੇ ਪਬਲਿਕ? ਜਿਹੜੇ ਵੱਡੇ ਵੱਡੇ ਮਹਾਨ ਸੰਤ ਨੇ ਉਹ ਇਹ ਗੱਲ ਨੂੰ ਸੱਚ ਕਰਕੇ ਪ੍ਰਚਾਰ ਰਹੇ ਹੋਣ, ਆਮ ਪਬਲਿਕ ਕੀ ਕਰੇ? ਇਹ ਗੱਲਾਂ ਨੇ ਜਿਹੜੀਆਂ ਸਾਨੂੰ ਬਾਹਰ ਜੋੜਦੀਆਂ ਨੇ। ਗੁਰਬਾਣੀ ਉਹ ਤੋਂ ਉਲਟ ਖੜੀ ਹੈ ਸਾਰੀਆਂ ਗੱਲਾਂ ਤੋਂ। ਉਹ ਸੰਸਾਰੀ ਸੰਤ ਨੇ, ਉਹ ਸੰਸਾਰੀ ਆਦਮੀ ਨੇ ਜਿਹੜੇ ਬਾਹਰ ਟੋਲੇ, ਇੱਥੇ ਭਰਮ ਭੁਲਾਈ ਹੈ ਨਾ, ਇਹ ਤਾਂ ਬਾਹਰ ਟੋਲਦੇ ਨੇ। ਸਾਡੇ ਵੀ ਗੁਰੂ ਨਾਨਕ ਦੇ ਦਰਸ਼ਨ ਕਰਨ ਵਾਲਿਆਂ ਦੀ ਘਾਟ ਨਹੀਂ ਹੈ। ਬੜੇ ਬੜੇ ਝੂਠ ਬੋਲੇ ਹੋਏ ਨੇ, ਕਲੇਰ ਵਾਲਿਆਂ ਨੇ ਝੂਠ ਬੋਲੇ ਹੋਏ ਨੇ। ਕੀ ਨੇ? ਹੈ ਮੂਰਤੀ ਪੂਜਕ। ਦੇਖੋ ਮੂਰਤੀ ਪੂਜਕ ਨੇ ਜੀ ਤੋਂ ਗੁਰਬਾਣੀ ਖਿਲਾਫ ਹੈ, ਕਹਿੰਦੇ ਅਸੀਂ ਸਿੱਖ ਹਾਂ, ਸਾਰੇ ਫਰੋਡੀ ਨੇ। ਗੁਰਬਾਣੀ ਦੇ ਇੱਕ ਅੱਖਰ ਦਾ ਗਿਆਨ ਨਹੀਂ ਇਹਨਾਂ ਨੂੰ, ਜਾਂ ਤਾਂ ਗਿਆਨ ਹੈ ਨਹੀਂ ਜਾਂ ਫਿਰ ਜਾਣ ਕੇ ਕਰਦੇ ਨੇ, ਕੋਈ ਸਾਜ਼ਿਸ਼ ਦੇ ਤਹਿਤ ਕਰ ਰਹੇ ਨੇ। ਅੰਦਰ ਖਾਨੇ ਉਹਨਾਂ ਨੂੰ ਪੈਸੇ ਮਿਲਦੇ ਨੇ ਕਿਸੇ ਏਜੰਸੀ ਤੋਂ ਇਹ ਪ੍ਰਚਾਰ ਦੇ, ਤੇ ਪ੍ਰਚਾਰ ਦੇ ਪੈਸੇ ਏਜੰਸੀ ਤੋਂ ਮਿਲਦੇ ਤਾਂ ਵੀ ਗੱਦਾਰੀ ਕਰਦੇ ਨੇ ਗੁਰੂ ਨਾਲ। ਜੇ ਅਗਿਆਨੀ ਮੂਰਖਾਂ ਦੇ ਘੋਰ ਨੇ ਪ੍ਰਚਾਰ ਕਰਦੇ ਨੇ ਤਾਂ ਵੀ ਇਹ ਗੱਦਾਰੀ ਕਰਦੇ ਨੇ।
ਜੀਵਨ ਉਹਨਾਂ ਦਾ ਚਲਿਆ ਜਾਣਾ ਅਜਾਈ। ਸੰਸਾਰ ਦੇ ਜਿਹੜੇ ਪੈਸੇ ਨੇ, ਸੰਸਾਰ ਦਾ ਸੁੱਖ ਇੱਥੇ ਰਹਿ ਜਾਣਾ। ਇਹ ਤਾਂ ਬੜੇ ਬੜੇ ਰਾਜਿਆਂ ਦਾ ਇੱਥੇ ਰਹਿ ਜਾਂਦਾ। ਕੀ ਸਿੱਖਿਆ ਫਿਰ ਤੁਸੀਂ? ਸਿੱਖਿਆ ਕੀ? ਗੁਰਬਾਣੀ ਤੋਂ ਕੀ ਸਿੱਖਿਆ? ਗੁਰਬਾਣੀ ਤਾਂ ਬੜੇ ਬੜੇ ਰਾਜਿਆਂ ਨੂੰ ਨਹੀਂ, ਜੇ ਜੁਗ ਚਾਰੇ ਆਰਜਾ ਹੋਰ ਦੁਸੁਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ। ਇੰਨਾ ਤਾਂ ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਤੁਹਾਨੂੰ ਕੌਣ ਜਾਣਦਾ ਨਵਾਂ ਖੰਡਾਂ ਵਿੱਚ? ਨਾਲ ਚੱਲਿਆ ਸਭ ਕੋਈ, ਕੌਣ ਚੱਲਦਾ ਤੁਹਾਡੇ ਨਾਲ? ਥੋੜੀ ਤਾਂ ਆਪਸ ਵਿੱਚ ਹੀ ਛੇਤਰ ਖੜਕਦਾ। ਕਿੰਨੀ ਥੋੜੀ ਪ੍ਰਭਤਾ ਖਾਤਰ, ਕਿੰਨੇ ਥੋੜੇ ਪੈਸੇ ਖਾਤਰ ਸਾਰੀ ਜ਼ਿੰਦਗੀ ਦਾਅ ਤੇ ਲਾਤੀ ਇਹਨਾਂ ਲੋਕਾਂ ਨੇ। ਕੌਣ ਸਮਝਾਵੇ ਇਹਨਾਂ ਨੂੰ? ਉਹ ਜੇ ਮੂਰਖਾਂ ਦੇ ਕੋਲ ਤੁਹਾਨੂੰ ਮੱਥੇ ਟੇਕੀ ਜਾਂਦੇ ਨੇ, ਜੀਵਨ ਦਾ ਤੁਹਾਡਾ ਤਾਂ ਤੁਸੀਂ ਵੀ ਮੂਰਖੇ ਹੋ। ਜੇ ਇਹ ਤੋਂ ਭੁਲੇਖਾ ਪੈ ਗਿਆ ਨਾ ਤੁਹਾਨੂੰ ਵੀ ਅਸੀਂ ਪਤਾ ਨਹੀਂ ਕੀ ਹੋ ਗਏ, ਤੁਸੀਂ ਵੀ ਮੂਰਖੇ ਹੋ। ਇਹਨਾਂ ਦਾ ਜੀਵਨ ਤਾਂ ਗਿਆ, ਸਵਾਲ ਤਾਂ ਤੁਹਾਡਾ ਜਾਂਦਾ। ਇਹ ਤਾਂ ਵਿਚਾਰੇ ਨਹੀਂ ਜਾਣਦੇ ਆਮ ਲੋਕ ਤਾਂ। ਤੁਸੀਂ ਕੀ ਸਿੱਖਿਆ ਸਾਰੀ ਜ਼ਿੰਦਗੀ 'ਚ? ਗੁਰਬਾਣੀ ਕੀ ਕਹਿੰਦੀ ਹੈ, ਤੁਸੀਂ ਕੀ ਕਰਦੇ ਹੋ? ਇਹ ਲੋਕ ਜਿਹੜੇ ਨੇ ਇਹ ਨਹੀਂ ਅੰਦਰ ਨੂੰ ਝਾਕਣ ਦਿੰਦੇ। ਗੁਰਬਾਣੀ ਦੇ ਤਾਂ ਵਿਰੋਧ 'ਚ ਖੜੇ ਨੇ ਸਾਰੇ। ਜੈ ਕਾਰਨ ਜਗ ਢੂੰਡਿਓ, ਸਾਰਾ ਬਾਹਰ ਢੂੰਡਿਆ ਨਾ।
ਮੇਰਾ ਜਗ।
ਕਬੀਰ ਵੀ ਬਾਹਰੋਂ ਹੀ ਢੂੰਡਦਾ ਸੀ ਪਹਿਲਾਂ, ਕਹਿੰਦਾ ਹੁਣ ਮੈਂ ਨੇੜਿਓਂ ਹੀ ਪਾ ਲਿਆ ਅੰਦਰੋਂ ਹੀ। ਤ੍ਰਿਕੁਟੀ ਤੋਂ ਦਿਮਾਗ ਤੋਂ ਦਿਲ ਤੱਕ ਦਾ ਕਿੰਨਾ ਕੁ ਫਾਸਲਾ? ਬਾਹਰ ਤਾਂ ਜਾਣਾ ਨਹੀਂ ਨਾ, ਪੈਰਾਂ ਨੇ ਤਾਂ ਡਿੰਗ ਵੀ ਨਹੀਂ ਨਾ ਪੱਟਣੀ। ਅਸੀਂ ਤਾਂ ਦੂਰੀ ਕਹਿੰਦੇ ਆ ਜਿੱਥੇ ਅਸੀਂ ਪੈਰਾਂ ਤੇ ਖੜੇ ਆ ਨਾ, ਇਹ ਤੋਂ ਜ਼ਮੀਨ ਤੇ ਅੱਗੇ ਹੋਵੇ, ਪਿੱਛੇ ਹੋਵੇ ਜਾਂ ਸਾਈਡ ਤੇ ਹੋਵੇ, ਤਾਂ ਹੀ ਦੂਰੀ ਹੈ ਨਾ। ਜਿੱਥੇ ਖੜੇ ਹਾਂ, ਜਿੱਥੇ ਬੈਠੇ ਆ, ਉੱਥੇ ਹੀ ਬੈਠਿਆਂ ਨੇ ਪਾ ਲਿਆ। ਦੂਰੀ ਤਾਂ ਫਿਰ ਹੈ ਨਹੀਂ, ਸਿਰਫ ਇੰਨੀ ਦੂਰੀ ਹੈ, ਦਿਮਾਗ ਤੋਂ ਦਿਲ ਤੱਕ ਦੀ ਦੂਰੀ ਹੈ। ਦਿਮਾਗ ਕਰਕੇ ਬਾਹਰ ਟੋਲਦਾ ਸੀ, ਜੇ ਦਿਮਾਗ ਅੰਦਰ ਨੂੰ ਝਾਕਣ ਲੱਗ ਗਿਆ ਤਾਂ ਦਿਲ 'ਚ ਤੱਥਾ ਹੀ ਉਹ। ਦਿਲ 'ਚ ਕਿਵੇਂ ਸੀ? ਹਾਰਟ ਉਹਦੀ ਸ਼ਕਤੀ ਨਾਲ ਚੱਲਦਾ। ਹਾਰਟ ਨੂੰ ਪ੍ਰੈਸ਼ਰ ਤੇ ਬਿਨਾਂ ਹਾਰਟ ਨਹੀਂ ਚੱਲ ਸਕਦਾ। ਜਿਹੜੀ ਸ਼ਕਤੀ ਹਾਰਟ ਚਲਾਉਂਦੀ ਹੈ ਉਹ ਸ਼ਕਤੀ ਨੂੰ ਢੂੰਡਣਾ ਸੀ। ਜਿਹੜੀ ਸ਼ਕਤੀ ਸਾਹ ਲੈਂਦੀ ਹੈ ਉਹੀ ਸ਼ਕਤੀ ਸਾਡਾ ਮੂਲ ਹੈ। ਬਸ ਉਹ ਸ਼ਕਤੀ ਹੈ, ਅੱਖਾਂ ਨਾਲ ਦੇਖਣ ਵਾਲੀ ਕੋਈ ਚੀਜ਼ ਨਹੀਂ, ਮਹਿਸੂਸ ਕਰਨ ਵਾਲੀ ਚੀਜ਼।
ਹਾਂਜੀ,
ਜਾ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਹੇ।
ਮੈਂ ਤਾਂ ਨੇੜਿਓਂ ਹੀ ਪਾ ਲਿਆ, ਜਿਹਨੂੰ ਮੈਂ ਬਥੇਰਾ ਬਾਹਰ ਟੋਲਿਆ, ਦੁਨੀਆ ਵੀ ਟੋਲਦੀ ਹੈ, ਸਾਰਾ ਜੱਗ ਟੋਲ ਲਿਆ, ਬਾਹਰੋਂ ਨਹੀਂ ਮਿਲਿਆ, ਤੇ ਹੁਣ ਅੰਦਰੋਂ ਹੀ ਪਾ ਲਿਆ। ਅੰਦਰੋਂ ਪਾ ਲਿਆ ਤਾਂ ਮੈਨੂੰ ਦੱਸਿਆ ਗਿਆ ਵੀ ਅੰਦਰੋਂ ਮਿਲਦਾ ਹੁੰਦਾ, ਬਾਹਰੋਂ ਨਹੀਂ ਮਿਲਦਾ ਹੁੰਦਾ। ਤੇ ਬਾਹਰੋਂ ਤਾਂ ਢੂੰਡ ਕੇ ਥੱਕ ਲਿਆ ਸੀ ਨਾ। ਗੁਰਬਾਣੀ ਵੀ ਇਹੀ ਕਹਿੰਦੀ ਹੈ, ਦਹਿ ਦਸ ਢੂੰਡ ਘਰ ਹੀ ਮੈਂ ਪਾਇਆ, ਮੇਲ ਪਿਆ ਸਤਿਗੁਰੂ ਮਿਲਾਇਆ।
ਸਤਿਗੁਰੂ
Sach da gyan ਜਦ ਪ੍ਰਾਪਤ ਹੋਇਆ, ਉਹਨੇ ਮਿਲਾਇਆ, ਗਿਆਨ ਨੇ ਮਿਲਾਇਆ। Sach da gyan ਕਿਸੇ ਗ੍ਰੰਥ ਚੋਂ ਜਦ ਮਿਲਦਾ, ਕਿਸੇ ਪੋਥੀ ਚੋਂ ਮਿਲਦਾ ਜਾਂ ਕਿਵੇਂ ਵੀ ਮਿਲਦਾ, Sach da gyan ਮਿਲਦਾ ਤਾਂ ਸਤ ਸਰੂਪ ਦਾ ਦਰਸ਼ਨ ਹੁੰਦਾ, ਸਤ ਸਰੂਪ ਦਾ ਮੇਲ ਹੁੰਦਾ, ਆਤਮ ਸਰੂਪ ਨਾਲ ਤਾਂ ਮੇਲ ਹੁੰਦਾ। ਹਾਂਜੀ।
ਟੈਂਕਾ ਬਿਕਟ ਘਾਟ ਘਟ ਮਾਹੀ, ਖੋਲ ਕਪਾਟ ਮਹਿਲ ਕੀ ਨ ਜਾਹੀ।
ਬਿਕਟ ਘਾਟ ਕਟ ਮਾਹੀ, ਬਿਕਟ ਬੜਾ ਔਖਾ, ਬਿਕਟ ਔਖੇ ਨੂੰ ਕਹਿੰਦੇ ਨੇ, ਹਿੰਦੀ ਦਾ ਲਫ਼ਜ਼ ਹੈ ਬਿਕਟ, ਔਖਾ, ਘਾਟ ਘਟ ਮਾਹੀ। ਇੱਕ ਬਿਕਟ ਘਾਟ ਹੈ। ਬਿਕਟ ਘਾਟ ਕੀ ਹੈ? ਬਿਕਟ ਇਹ ਵੀ ਹੁੰਦਾ ਹੈ ਜਿਹੜਾ ਕੱਟਿਆ ਨਹੀਂ ਜਾ ਸਕਦਾ। ਅਸਲ ਦੇ ਵਿੱਚ ਵਿਕਟ ਦਾ ਹੈ, ਕੱਟਿਆ ਨਹੀਂ ਜਾ ਸਕਦਾ। ਜਿਹੜਾ ਜੋੜ ਹੈ ਨਾ, ਸੱਠ ਕਠੋਰ ਕੁਚੀਲ ਕੋ ਗਿਆਨੀ, ਜਿਹੜਾ ਜੋੜ ਹੈ ਨਾ ਇਹਦਾ ਆਤਮਾ ਜੜ ਦਾ ਚੇਤਨ ਦਾ, ਉਹ ਵਿਕਟ ਘਾਟ ਹੈ, ਉਹ ਨਹੀਂ ਲੱਭਦਾ। ਜੇ ਜੋੜ ਲੱਗ ਜਵੇ, ਲੱਭ ਜਵੇ ਤਾਂ ਖੋਲ ਲਈਏ, ਜੇ ਜੋੜ ਹੀ ਨਹੀਂ ਲੱਭਦਾ ਖੋਲੀਏ ਕਿੱਥੋਂ? ਪਤਾ ਕਿੱਥੋਂ ਲੱਗੇ ਵੀ ਕਿੱਥੇ ਤੱਕ ਚੇਤਨ ਹੈ, ਉਹ ਤੋਂ ਬਾਅਦ ਜੜ ਸ਼ੁਰੂ ਹੋ ਜਾਂਦਾ ਹੈ। ਚੇਤਨ ਜੜ ਨੂੰ ਜੋੜਨ ਵਾਲਾ ਜਿਹੜਾ ਹੈ ਘਾਟ, ਉਹ ਨਹੀਂ ਮਿਲਦਾ। ਕਿਸੇ ਚੀਜ਼ ਨਾਲ ਕਟਿਆ ਕੱਟ ਕੇ ਅਲੱਗ ਨਹੀਂ ਕਰ ਸਕਦੇ, ਵਿਕਟ ਹੈ ਵੀ ਕੱਟ ਨਹੀਂ ਕੱਟਿਆ ਜਾ ਸਕਦਾ। ਕੱਟਿਆ ਤਾਂ ਤਾਂ ਜਾਵੇ ਜੇ ਉਹਦਾ ਪਤਾ ਲੱਗੇ ਹੈ ਕਿੱਥੇ। ਕੱਟ ਦੇ ਵਿੱਚ ਇੱਕ ਜਿਹੜਾ ਜੋੜ ਹੈ, ਵਿਕਟ ਜੋੜ ਹੈ, ਉਹਦੀ ਸਮਝ ਨਹੀਂ ਆ ਰਹੀ ਕਿਸੇ ਨੂੰ। ਕੱਟ ਮਾਹੀ, ਪਰ ਤੂੰ ਕੀ ਕਰਨਾ ਜੋੜ ਤੇ ਕੀ ਲੈਣਾ? ਪਰ ਤੂੰ ਸਿਰਫ ਇਹ ਕਰ ਕਿ ਭਰਮ ਦੂਰ ਕਰਕੇ ਹਿਰਦੇ 'ਚ ਵੜ ਜਾ, ਅੰਦਰ ਵੜ ਜਾ, ਖੋਲ ਕਪਾਟ ਮਹਿਲ ਕੀ ਨਾ ਜਾਏ।
ਮਹਿਲ ਕੀ ਨ ਜਾਹੀ।
ਉਹ ਜੋੜ ਨਾ ਦੇਖਣ ਲੱਗ ਜੀ ਬਾਹਰ, ਬਾਹਰ ਖੜ ਕੇ ਜੇ ਕਿਤੇ ਆਪਾਂ ਜਾਈਏ ਕਿਸੇ ਕੋਠੀ 'ਚ, ਉਹਦੇ ਆਲੇ ਦੁਆਲੇ ਘੁੰਮ ਕੇ ਨਾ ਦੇਖਣ ਲੱਗ ਜਾਓ ਵੀ ਆਲੇ ਦੁਆਲੇ ਬਾਗ ਕਿਹਾ ਜਾਏ, ਬੂਟੇ ਕਹੇ ਜਿਹੇ ਨੇ, ਫੁੱਲ ਕਹੇ ਜਿਹੇ ਨੇ, ਚਾਰ ਦੀਵਾਰੀ ਕਹੀ ਜਿਹੀ ਬਾਹਰ ਕੰਧਾਂ ਤੇ ਕੀ ਕੁਛ ਹੈ। ਤੁਸੀਂ ਕੀ ਲੈਣਾ, ਤੁਸੀਂ ਤਾਂ ਅੰਦਰ ਜਾ ਵੜੋ ਚੁੱਪ ਕਰਕੇ। ਆਪਾਂ ਨੂੰ ਬਾਹਰ ਤੱਕ ਕੋਈ ਮਤਲਬ ਨਹੀਂ ਉਹਦੇ, ਕਾਹਦਾ ਬਣਿਆ ਹੋਇਆ ਹੈ ਬਾਹਰ, ਉਹਦੇ ਕੀ ਹੈ। ਸਿਰਫ ਅੰਦਰ ਜੋ ਉਹਦੇ ਚੀਜ਼ ਹੈ, ਜੋ ਅੰਦਰ ਉਹਦੇ ਰਹਿੰਦਾ, ਉਹਦੇ ਨਾਲ ਸਾਡਾ ਤੁਹਾਨੂੰ ਲੋੜ ਹੈ ਜਾਣ। ਸਾਡਾ ਕੰਮ ਉਹਦੇ ਤੇ ਹੀ ਮਤਲਬ ਹੈ ਜੋ ਉਹਦੇ ਅੰਦਰ ਵਸਦਾ ਹੈ।
ਇਸ ਮੰਦਰ ਮੈਂ ਕੌਣ ਵਸਾਈ।
ਇਸ ਦੇਹੀ ਮੈਂ ਕੌਣ ਵਸਾਈ, ਇਸ ਮੰਦਰ ਮੈਂ ਕੌਣ ਵਸਾਈ। ਮੰਦਰ 'ਚ ਰਹਿੰਦਾ ਕੌਣ ਹੈ, ਉਹਦੇ ਨਾਲ ਮਤਲਬ ਹੈ ਮੰਦਰ ਨਹੀਂ ਅਸੀਂ ਕੀ ਲੈਣਾ। ਮੰਦਰ ਕਿੱਥੇ ਤੱਕ ਹੈ, ਕਿਹਾ ਜਾ ਕਾਹਦਾ ਬਣਿਆ ਹੋਇਆ, ਕੋਈ ਮਤਲਬ ਨਹੀਂ। ਮੰਦਰ ਦੇ ਵਿੱਚ ਕੌਣ ਰਹਿੰਦਾ, ਉਹਦੇ ਤੇ ਹੀ ਮਤਲਬ ਹੈ। ਮੰਦਰ ਦੀ ਖੋਜ ਤੋਂ ਰੋਕਿਆ, ਮੰਦਰ ਦੇ ਜਿਹੜਾ ਵਿੱਚ ਰਹਿੰਦਾ ਉਹਦੇ ਨਾਲ ਜੁੜਨ ਸੀ ਮਤਲਬ, ਉਹਦੇ ਵਾਸਤੇ ਗਏ ਅਸੀਂ।
ਦੇਖ ਅਟਲ ਟਲ ਕਤਹਿ ਨ ਜਾਵਾ।
ਜਦ ਮੰਦਰ ਦੇ ਅਸੀਂ ਵਿੱਚ ਵੜ ਜਾਂਗੇ ਨਾ, ਉਹ ਅਟਲ ਹੈ। ਅਟਲ ਉਹ ਹੁੰਦਾ ਜਿਹੜਾ ਆਪਣੀ ਜਗ੍ਹਾ ਅਡੋਲ ਬੈਠਾ, ਅਡੋਲ ਦੀ ਸੈਂਸ ਵਿੱਚ, ਜਿਹਦੇ ਅੰਦਰ ਕੋਈ ਫੁਰਨਾ ਉੱਠਦਾ ਹੀ ਨਹੀਂ। ਫੁਰਨਾ ਡੋਲਦਾ ਹੈ, ਜਿੱਥੇ ਫੁਰਨਾ ਉੱਠਦਾ ਉੱਥੇ ਡੋਲਦੇ ਹਾਂ ਅਸੀਂ। ਜਿੱਥੇ ਕੋਈ ਫੁਰਨਾ ਨਹੀਂ ਉੱਠਦਾ ਉਹ ਅਟਲ ਹੈ। ਉਹਨੂੰ ਅਟਲ ਨੂੰ ਦੇਖ ਕੇ ਹੀ ਤੁਸੀਂ ਅਟਲ ਹੋਵੋਗੇ, ਉਹ ਜਿਹਾ ਉਹ ਜਿਹਾ ਸਰੂਪ ਤੁਹਾਡਾ। ਟਲ ਕਤ ਹੋ ਨਾ ਜਾਈ, ਫੇਰ ਤੁਸੀਂ ਨਹੀਂ ਬਾਹਰ, ਤੁਹਾਡੇ ਅੰਦਰੋਂ ਵੀ ਫੁਰਨੇ ਹਮੇਸ਼ਾ ਵਾਸਤੇ ਬੰਦ ਹੋ ਜਾਣਗੇ। ਫੁਰਨੇ ਸਾਨੂੰ ਇੱਕ ਜਗ੍ਹਾ ਟਿਕਣ ਨਹੀਂ ਦਿੰਦੇ। ਕਦੇ ਕਿਹੋ ਜਿਹਾ ਫੁਰਨਾ ਉੱਠਦਾ, ਕਦੇ ਕਿਹੋ ਜਿਹਾ ਉੱਠਦਾ। ਜਿੱਥੇ ਫੁਰਨਾ ਉੱਠਦਾ ਉੱਥੇ ਜਾ ਜੁੜਦੇ ਆ। ਧਿਆਨ ਜਿਹੜਾ ਹੈਗਾ ਸਾਡਾ ਅਟਲ ਦੇ ਨਾਲ ਜੁੜ ਕੇ ਧਿਆਨ ਵੀ ਅਟਲ ਹੋ ਜਾਊਗਾ, ਫਿਰ ਹੋਰ ਕਿਤੇ ਨਹੀਂ ਜਾਂਦੇ ਛੱਡ ਕੇ ਉਹਨੂੰ। ਟਲ ਕਤ ਹੋ ਨਾ,
ਰਹੈ ਲਪਟ ਘਟ ਪਰਚੋ ਪਾਵਾ।
ਫਿਰ ਉਹਦੇ ਨਾਲ ਇਹ ਲਪਟ ਜਾਂਦਾ ਹੈ, ਉਹਦੇ ਨਾਲ ਇੱਕ ਮਿੱਕ ਹੋ ਜਾਂਦਾ, ਐ ਕਹੋ ਇੱਕ ਮਿੱਕ ਹੋਇਆ ਰਹਿੰਦਾ। ਫਿਰ ਇਹ ਧਿਆਨ ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਧਿਆਨ ਮਾਨ ਮਨ ਏਕਮਏ, ਇੱਕ ਫੇਰ ਇੱਕ ਹੁੰਦਾ ਇਹ। ਉਹ ਅਟਲ ਹੈ, ਇਹ ਵੀ ਅਟਲ ਹੈ। ਉਹ ਟਿਕਿਆ ਹੋਇਆ, ਇਹ ਟਿਕਿਆ ਹੋਇਆ। ਟਿਕੇ ਹੋਏ ਕਰਕੇ ਜੁੜਦਾ ਹੈ। ਇੱਕ ਚੀਜ਼ ਟਿਕੀ ਹੋਈ ਹੈ, ਦੂਜੀ ਨਹੀਂ ਟਿਕੀ ਹੋਈ, ਜੁੜਦੀ ਹੈ, ਜੋੜ ਨਹੀਂ ਹੋ ਸਕਦਾ।